DHAN DHAN SATGURU TERA HI AASRA। ਇਕ ਨੂਰ ਤੋਂ ਮਾਲਿਕ ਨੇ ਇਹ ਦੁਨੀਆ ਸਾਜੀ ਹੈ। ਹਿੰਦੂ ਸਿੱਖ ਈਸਾਈ ਨਾ ਕੋਈ ਮੁੱਲਾ ਕਾਜੀ ਹੈ। ਦਿਲ ਪ੍ਰਭੂ ਦਾ ਮੰਦਰ, ਦਿਲ ਨਾ ਕਿਸੇ ਦਾ ਢਾਈਏ ਜੀ। ਮਾਲਕ ਦੀ ਇਹ ਖਲਕਤ ਹੈ, ਸਭ ਨਾਲ ਪ੍ਰੇਮ ਕਮਾਈਏ ਜੀ। ਨਾ ਕੋਈ ਵੱਡਾ ਛੋਟਾ ਨਾ, ਨਾ ਹੀ ਜਾਤਾਂ ਪਾਤਾਂ ਨੇ। ਅਮੀਰੀ ਅਤੇ ਗਰੀਬੀ ਤਾਂ ਕਿਸਮਤ ਦੀਆਂ ਬਾਤਾਂ ਨੇ। ਜੋ ਵੀ ਦਿੱਤਾ ਮੌਲਾ ਨੇ ਹੈ ਮੌਜ ਮਨਾਈਏ ਜੀ। ਮਾਲਿਕ ਦੀ ਸ੍ਰਿਸ਼ਟੀ ਨਾਲ ਹੈ ਪ੍ਰੇਮ ਕਮਾਈਏ ਜੀ। ਪ੍ਰੇਮ ਨਿਮਰਤਾ ਮਿੱਠਤ ਵੈਰੀ ਨੂੰ ਵੀ ਮਿੱਤਰ ਕਰੇ। ਸੌ ਸਾਲਾਂ ਦੇ ਗਹਿਰੇ ਫੱਟ ਨੂੰ ਪ੍ਰੇਮ ਦਾ ਮਰਮ ਭਰੇ। ਛੱਡ ਈਰਖਾ ਨਫ਼ਰਤ ਨੂੰ, ਸ਼ਿਕਵੇ ਗਿਲੇ ਮਿਟਾਈਏ ਜੀ। ਮਾਲਿਕ ਨੇ ਇਹ ਦੁਨੀਆ ਸਾਜੀ ਹੈ, ਹਿੰਦੂ ਸਿੱਖ ਈਸਾਈ ਨਾ ਕੋਈ ਮੁੱਲਾ ਕਾਜੀ ਹੈ। ਕੌੜੀ ਫਿੱਕੀ ਬੋਲੀ ਬਣਦੇ ਕੰਮ ਵਿਗਾੜੇ ਜੀ। ਪ੍ਰੇਮ ਅਨੋਖੀ ਮਸਤੀ ਵਿਗੜੇ ਕਾਜ ਸਵਾਰੇ ਜੀ। ਮਿੱਠੀ ਮਿੱਠੀ ਬੋਲੀ ਮਿੱਠੇ ਬੋਲ ਸੁਣਾਈਏ ਜੀ। ਮਾਲਕ ਦੀ ਇਹ ਖਲਕਤ, ਸਭ ਨਾਲ ਪ੍ਰੇਮ ਕਮਾਈਏ ਜੀ। ਜਿਸ ਘਰ ਦੇ ਵਿੱਚ ਉੱਕਾ ਨਹੀਂ ਉਹ ਸਾਂਝ ਪਿਆਰ ਦੀ। ਬਿਨਾਂ ਪ੍ਰਾਣਾਂ ਜਿਉਂ ਸਾਹ ਲੈਂਦੀ ਖੱਲ ਲੋਹਾਰ ਦੀ। ਪ੍ਰੇਮ ਦਾ ਸਰਵਣ ਕਰਕੇ ਘਰ ਨੂੰ ਸਵਰਗ ਬਣਾਈਏ ਜੀ। ਮਾਲਕ ਦੀ ਇਹ ਖਲਕਤ ਹੈ, ਸਭ ਨਾਲ ਪ੍ਰੇਮ ਕਮਾਈਏ ਜੀ। ਸਿਮਰਨ ਕਰਨਾ ਪ੍ਰੇਮ ਕਮਾਉਣਾ ਸੱਚੀ ਬੰਦਗੀ ਹੈ। ਜਿਸ ਤੇ ਰਹਿਮਤ ਸਤਿਗੁਰ ਦੀ ਉਹ ਸਫਲਾ ਜ਼ਿੰਦਗੀ ਹੈ। ਹੁਕਮ ਦੀ ਸੱਚੀ ਭਗਤੀ ਨੂੰ ਬਚਨੀ ਫੁੱਲ ਚੜਾਈਏ ਜੀ। ਮਾਲਿਕ ਦੀ ਖਲਕਤ ਹੈ, ਸਭ ਨਾਲ ਪ੍ਰੇਮ ਕਮਾਈਏ ਜੀ।
ਜੋ ਵੀ ਪ੍ਰਾਣੀ ਬਿਨਾਂ ਗਰਜ ਦਾ ਪ੍ਰੇਮ ਕਮਾਉਂਦਾ ਹੈ, ਕਹਿੰਦੇ ਸਤਨਾਮ ਜੀ ਉਹ ਹਰ ਇੱਕ ਨੂੰ ਪਾਉਂਦਾ ਹੈ। ਮੀਤ ਰਿਝਾ ਕੇ ਮਾਲਕ ਨੂੰ ਢੇਰ ਖੁਸ਼ੀ ਦਾ ਪਾਈਏ ਜੀ। ਮਾਲਕ ਦੀ ਇਹ ਖਲਕਤ ਹੈ, ਸਭ ਨਾਲ ਪ੍ਰੇਮ ਕਮਾਈਏ ਜੀ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ।